ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਚੌਥੀ, ਸਾਖੀ ਛੱਬੀ। ਤੰਗੀ ਦਾ ਵੱਧ ਜਾਣਾ। ਕਿਲ੍ਹਾ ਲੋਹਗੜ੍ਹ ਤੇ ਆਨੰਦਗੜ੍ਹ ਦੋਵੇਂ ਕੋਲ ਰਹਿ ਗਏ ਤੇ ਬਾਕੀ ਦੇ ਸਾਰੇ ਕਿਲ੍ਹੇ ਤੇ ਅਸਥਾਨ ਖੁੱਸ ਗਏ। ਸਤਿਗੁਰੂ ਜੀ ਨੂੰ ਬਾਹਰੋਂ ਸਹਾਇਤਾ ਆਉਣੀ ਬੰਦ ਹੋ ਗਈ। ਚਾਰਾ ਮੁੱਕ ਗਿਆ, ਅੰਨ ਦੇ ਜ਼ਖੀਰੇ ਮੁੱਕ ਗਏ ਤੇ ਲੰਗਰ ਮਸਤ ਰਹਿਣ ਲੱਗੇ। ਚੰਗੇ ਘੋੜੇ, ਗਊਆਂ, ਬੈਲ ਆਦਿਕ ਪਸ਼ੂ ਚਾਰੇ ਦੇ ਘਾਟੇ ਨਾਲ ਪਰਲੋਕ ਗਮਨ ਕਰ ਗਏ। ਪ੍ਰਸਾਦੀ ਹਾਥੀ ਨਾ ਰਿਹਾ। ਦੋ ਹੋਰ ਹਾਥੀ ਸਨ, ਉਹ ਵੀ ਵਿਛੋੜਾ ਦੇ ਗਏ। ਕਵੀ ਤੇ ਵਿਦਵਾਨ ਆਗਿਆ ਲੈ ਕੇ ਭੇਸ ਬਦਲ ਕੇ ਤੁਰ ਗਏ। ਸਿਦਕੀ ਸਿੱਖਾਂ ਦੇ ਪਰਿਵਾਰ ਸਭ ਭੁੱਖ ਦਾ ਸ਼ਿਕਾਰ ਹੋ ਗਏ। ਮਾਸੂਮ ਬੱਚਿਆਂ ਨੇ ਸ਼ਹੀਦੀਆਂ ਪਾਈਆਂ। ਕਿਲ੍ਹੇ ਵਿੱਚ ਹਰ ਪਾਸੇ ਮੌਤ ਨੱਚਣ ਲੱਗੀ। ਦਾਤਾਰ ਸਤਿਗੁਰੂ ਜੀ ਅਡੋਲ ਰਹੇ। ਉਹਨਾਂ ਦੇ ਚਿਹਰੇ ਦਾ ਨੂਰ ਖੇੜੇ ਵਿੱਚ ਰਿਹਾ। ਉਹ ਨਾ ਘਾਬਰੇ, ਨਾ ਉਦਾਸ ਹੋਏ। ਉਹ ਤਾਂ ਅਕਾਲ ਪੁਰਖ ਦੇ ਭਾਣੇ ਦੇ ਆਸਰੇ ਰਹਿੰਦੇ ਸਨ। ਬਹੁਤ ਸਾਰੇ ਸਿੱਖ ਤੇ ਮਾਤਾ ਗੁਜਰੀ ਜੀ ਕੁਝ ਘਬਰਾ ਗਏ। ਮਸੰਦਾਂ ਤੇ ਸਿੱਖਾਂ ਨੇ ਜਾ ਕੇ ਮਾਤਾ ਜੀ ਅੱਗੇ ਬੇਨਤੀਆਂ ਕੀਤੀਆਂ, ਹੇ ਮਾਤਾ ਜੀ, ਦਇਆ ਕਰੋ, ਪਰਿਵਾਰ ਨੂੰ ਬਚਾਵੋ। ਸਿੱਖਾਂ ਤੇ ਸਾਹਿਬਾਂ ਦੇ ਲਾਲਾਂ ਅਰ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਆਦਿ ਕਿਤੇ ਕਿਲ੍ਹੇ ਵਿੱਚ ਹੀ ਨਾ ਸਦੀਵੀ ਵਿਛੋੜਾ ਦੇ ਜਾਣ। ਹੁਣ ਕਿਲ੍ਹਾ ਛੱਡ ਕੇ ਮਾਲਵੇ ਨੂੰ ਚਲੇ ਜਾਣਾ ਚਾਹੀਦਾ ਹੈ। ਸਾਰਾ ਦੇਸ਼ ਪਿਆ ਹੈ, ਇੱਥੇ ਯੁੱਧਾਂ ਵਿੱਚ ਰਹਿਣਾ ਚੰਗਾ ਨਹੀਂ। ਹੁਣ ਦੁਸ਼ਮਣ ਕਿਲ੍ਹਿਆਂ ਦੀਆਂ ਕੰਧਾਂ ਨੂੰ ਉਡਾਣ ਤੇ ਤੁਲਿਆ ਹੋਇਆ ਹੈ, ਪੌੜੀਆਂ ਲਾ ਕੇ ਚੜ੍ਹਨ ਦਾ ਯਤਨ ਕਰਦਾ ਹੈ। ਇਸ ਵਾਸਤੇ ਯਤਨ ਕਰੋ ਕਿ ਸਾਹਿਬ ਮੰਨ ਜਾਣ। ਦੁਸ਼ਮਣ ਦੇ ਦਲ ਦਾ ਦਿਨੋਂ ਦਿਨ ਵਾਧਾ ਹੋ ਰਿਹਾ ਹੈ ਤੇ ਸਿੰਘ ਘਟ ਰਹੇ ਹਨ। ਬਾਹਰ ਦੀ ਵਾਹੀ ਖਤਮ ਹੋ ਗਈ। ਧਰਤੀ ਉੱਤੇ ਮੁਗਲਾਂ ਦਾ ਕਬਜ਼ਾ ਹੈ। ਸਿੱਖ ਸੰਗਤ ਆ ਨਹੀਂ ਸਕਦੀ, ਚੜ੍ਹਾਵਾ ਆਉਂਦਾ ਨਹੀਂ। ਆਖਰ ਹਥਿਆਰ, ਅੰਨ, ਬਸਤਰ ਤੇ ਘਿਓ ਆਦਿਕ ਸਮੱਗਰੀ ਕਿੱਥੋਂ ਆਵੇਗੀ? ਦੱਸੋ, ਨਾ ਕੋਈ ਵਸੀਲਾ ਹੈ। ਸੋਚ ਤਾਂ ਮੈਂ ਵੀ ਇਹੋ ਕੁਝ ਰਹੀ ਹਾਂ, ਸਮਝ ਨਹੀਂ ਲੱਗਦੀ ਕੀ ਕੀਤਾ ਜਾਵੇ। ਬੇਟੇ ਸਤਿਗੁਰੂ ਜੀ ਨੂੰ ਤਾਂ ਮੈਂ ਬਹੁਤ ਸਮਝਾ ਚੁੱਕੀ ਹਾਂ, ਉਹ ਨਹੀਂ ਮੰਨਦੇ। ਹੁਣ ਇੱਥੇ ਨਹੀਂ ਰਹਿਣਾ ਚਾਹੀਦਾ। ਇਹ ਆਨੰਦ ਦੀ ਪੁਰੀ ਕਲਾ ਦਾ ਘਰ ਹੋ ਗਈ ਹੈ। ਅੱਛਾ, ਅੱਜ ਮੈਂ ਉਹਨਾਂ ਨੂੰ ਆਖਾਂਗੀ, ਜ਼ਰੂਰ ਸਮਝਾਵਾਂਗੀ। ਮਾਤਾ ਜੀ ਇਸ ਤੋਂ ਵੱਧ ਕੋਈ ਉੱਤਰ ਨਾ ਦੇ ਸਕੇ, ਕਿਉਂਕਿ ਉਹਨਾਂ ਦਾ ਮਨ ਭਰਿਆ ਹੋਇਆ ਸੀ। ਉਹ ਨਹੀਂ ਸਨ ਚਾਹੁੰਦੇ ਕਿ ਆਪਣੇ ਪੁੱਤਰ ਅਤੇ ਪੋਤਰਿਆਂ ਦਾ ਘਰ, ਦਰਬਾਰ ਅਤੇ ਜੀਵਨ ਬਰਬਾਦ ਹੁੰਦਾ ਵੇਖਣ। ਉਸੇ ਦਿਨ ਇੱਕ ਹੋਰ ਘਟਨਾ ਵਾਪਰੀ। ਕੁਝ ਸਿੰਘਾਂ ਦਾ ਜਥਾ ਬਹੁਤ ਘਾਬਰ ਗਿਆ। ਉਹ ਦੁੱਖਾਂ, ਮੁਸੀਬਤਾਂ, ਭੁੱਖਾਂ ਤੇ ਠੰਢਾਂ ਦਾ ਮੁਕਾਬਲਾ ਨਾ ਕਰ ਸਕਿਆ। ਸਰੀਰਕ ਸੁੱਖਾਂ ਦੇ ਜਾਣ ਉੱਤੇ ਧਰਮ ਤੇ ਸਤਿਗੁਰੂ ਜੀ ਨੂੰ ਭੁੱਲ ਗਿਆ। ਮੌਤ ਡਰਾਉਣੀ ਪ੍ਰਤੀਤ ਹੋਈ।
ਉਹ ਸਾਰੇ ਜਥੇ ਦੇ ਮੈਂਬਰ ਇਕੱਠੇ ਹੋ ਕੇ ਸਤਿਗੁਰੂ ਜੀ ਪਾਸ ਆਏ। ਇੱਕ ਇੱਕ ਨੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਫਿਰ ਉਹਨਾਂ ਦੇ ਮੁਖੀਏ ਭਾਈ ਮਹਾਂ ਸਿੰਘ ਨੇ ਕਿਹਾ, ਹੇ ਦਾਤਾ, ਹੁਣ ਭੁੱਖ ਨਹੀਂ ਕੱਟੀ ਜਾ ਸਕਦੀ, ਹੁਣ ਤਾਂ ਮਿਹਰ ਕਰੋ, ਇਸ ਕਿਲ੍ਹੇ ਨੂੰ ਛੱਡੋ। ਮਿੱਤਰ ਪਿਆਰੇ ਤੁਰ ਗਏ, ਘੋੜੇ ਨਹੀਂ ਰਹੇ, ਅਸਾਂ ਵਿੱਚੋਂ ਕਿਸੇ ਵਿੱਚ ਜਾਨ ਨਹੀਂ, ਭੁੱਖ ਨਾਲ ਕਿਉਂ ਮਰਵਾਉਂਦੇ ਹੋ? ਜੇ ਕਿਲ੍ਹਾ ਨਹੀਂ ਛੱਡਣਾ ਤਾਂ ਅਸਾਂ ਨੂੰ ਛੁੱਟੀ ਬਖਸ਼ੋ, ਅਸੀਂ ਰਹਿ ਨਹੀਂ ਸਕਦੇ। ਸਿੰਘਾਂ ਦੇ ਐਸੇ ਬਚਨਾਂ ਨੂੰ ਸਤਿਗੁਰੂ ਜੀ ਤਿੰਨ ਚਾਰ ਦਿਨਾਂ ਤੋਂ ਸੁਣ ਰਹੇ ਸਨ। ਆਖਰ ਸਤਿਗੁਰੂ ਜੀ ਨੇ ਹੁਕਮ ਕੀਤਾ, ਬਹੁਤ ਅੱਛਾ, ਜਿਸ ਨੇ ਜਾਣਾ ਹੈ ਜਾ ਸਕਦਾ ਹੈ, ਪਰ ਅਸਾਂ ਨੂੰ ਲਿਖ ਕੇ ਦੇ ਜਾਵੋ ਕਿ ਨਾ ਤੁਸੀਂ ਸਾਡੇ ਗੁਰੂ ਤੇ ਨਾ ਅਸੀਂ ਤੁਸਾਂ ਦੇ ਸਿੱਖ। ਜਿਹੜਾ ਇਹ ਲਿਖ ਕੇ ਦੇ ਜਾਵੇ ਉਹ ਬੜੀ ਖੁਸ਼ੀ ਨਾਲ ਚਲਿਆ ਜਾਵੇ। ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਣਗੇ। ਰਾਹ ਵਿੱਚ ਜੇ ਕੋਈ ਦੁੱਖ ਤੰਗੀ ਹੋਵੇ ਉਸ ਦੇ ਅਸੀਂ ਜ਼ਿੰਮੇਵਾਰ ਨਹੀਂ। ਇੱਥੇ ਭੁੱਖ ਨਾਲ ਮਰਨ ਨਾਲੋਂ ਤਾਂ ਉੱਥੇ ਦੁਸ਼ਮਣਾਂ ਨਾਲ ਲੜ ਕੇ ਮਰਨਾ ਚੰਗਾ ਹੈ। ਅਸੀਂ ਹੁਣ ਨਹੀਂ ਰਹਿਣਾ, ਲਿਆਓ ਕਾਗਜ਼ ਦਵਾਤ ਲਿਖ ਦਿੰਦੇ ਹਾਂ। ਮਹਾਂ ਸਿੰਘ ਦਾ ਉੱਤਰ ਸੀ। ਕਾਗਜ਼ ਅਤੇ ਕਲਮ ਦਵਾਤ ਆ ਗਈ। ਉਸ ਵੇਲੇ ਮੌਤ ਵਰਗੀ ਚੁੱਪ ਛਾ ਗਈ। ਪਿਆਰੇ ਗੁਰੂ ਨੂੰ ਸਿੱਖ ਛੱਡਣ ਲੱਗੇ, ਬੇਦਾਵਾ ਲਿਖ ਕੇ ਦੇਣ ਲੱਗੇ। ਸਤਿਗੁਰੂ ਤੇਗ ਬਹਾਦਰ ਜੀ ਦੇ ਬਚਨ ਸੱਤ ਹੋਏ। ਬਿਪਤ ਪਰੀ ਸਭ ਹੀ ਸੰਗ ਛਾਡਿਤ। ਬਿਪਤਾ ਦੇ ਭੂਤ ਨੇ ਧਰਮ ਵੀ ਭੁਲਾ ਦਿੱਤਾ। ਸਿੱਖ ਲਿਖ ਕੇ ਦੇ ਰਹੇ ਹਨ, ਪਰ ਬੁੱਲ੍ਹਾਂ ਤੇ ਅਤੇ ਅੱਖਾਂ ਉੱਤੇ ਗੰਭੀਰਤਾ ਅਤੇ ਉਦਾਸੀ ਸੀ। ਕਈ ਸਿੱਖ ਅਣਬੋਲੇ ਹੀ ਲਿਖ ਕੇ ਪਿੱਛੇ ਹਟਦੇ ਗਏ। ਉਹਨਾਂ ਨੇ ਮੁੜ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਨਹੀਂ ਟੇਕਿਆ। ਮਾਇਆ ਨੇ ਉਹਨਾਂ ਦੀ ਅਕਲ ਮਾਰ ਦਿੱਤੀ। ਉਹ ਆਪੋ ਆਪਣੀਆਂ ਤਲਵਾਰਾਂ ਚੁੱਕ ਕੇ ਤੁਰ ਪਏ। ਚਾਲੀਆਂ ਦਾ ਜੱਥਾ ਇੱਕ ਸੀ ਜੋ ਮਾਝੇ ਦੇ ਸਨ ਤੇ ਬਾਕੀ ਵੀ ਬਹੁਤ ਸਾਰੇ ਸਿੰਘ ਸਨ ਜਿਹੜੇ ਇਕੱਲੇ ਇਕੱਲੇ ਆਪਣੇ ਘਰਾਂ ਨੂੰ ਬਚ ਕੇ ਜਾਣਾ ਚਾਹੁੰਦੇ ਸਨ। ਕਿਲ੍ਹੇ ਦਾ ਬੂਹਾ ਖੋਲ੍ਹ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਉਹ ਰਾਤ ਦੇ ਹਨੇਰੇ ਵਿੱਚ ਅਲੋਪ ਹੋ ਕੇ ਵੈਰੀ ਕੋਲੋਂ ਬਚਦੇ ਹੋਏ ਦਰਿਆ ਨੂੰ ਪਾਰ ਕਰ ਗਏ। ਜਿਹੜੇ ਇਕੱਲੇ ਇਕੱਲੇ ਗਏ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਵੈਰੀਆਂ ਹੱਥੋਂ ਮਾਰੇ ਗਏ ਤੇ ਥੋੜ੍ਹੇ ਬਚ ਵੀ ਗਏ। ਉਹਨਾਂ ਦੇ ਜਾਣ ਪਿੱਛੋਂ ਹੋਰ ਵੀ ਸਿੰਘਾਂ ਦੇ ਹੌਸਲੇ ਟੁੱਟ ਗਏ। ਹੋਰ ਸਿੱਖ ਆਉਂਦੇ ਸਨ ਤੇ ਕਿਲ੍ਹੇ ਵਿਚਲੇ ਜਾਂ ਸ਼ਹੀਦ ਹੁੰਦੇ ਜਾਂਦੇ ਸਨ ਜਾਂ ਤੁਰੇ ਜਾਂਦੇ ਸਨ। ਸ਼ਹਿਰ ਉੱਜੜ ਚੁੱਕਾ ਸੀ। ਦੁਕਾਨਾਂ ਬੰਦ ਤੇ ਖਾਲੀ ਹੋ ਚੁੱਕੀਆਂ ਸਨ। ਮਕਾਨ ਢੱਠ ਰਹੇ ਸਨ। ਹਿੰਦੂ ਦੇਵੀ ਤੇ ਤੁਰਕ ਕੁਰਾਨ ਦੀਆਂ ਕਸਮਾਂ ਖਾਂਦੇ ਹੋਏ ਹੌਲੀ ਹੌਲੀ ਤੁਰਕਾਂ ਹਿੰਦੂਆਂ ਰਾਜਿਆਂ ਪਾਸੋਂ ਮੁਆਫਤੀਆਂ ਮੰਗਦੇ ਹੋਏ ਅਨੰਦਪੁਰ ਨੂੰ ਛੱਡ ਗਏ। ਸਤਿਗੁਰੂ ਜੀ ਦੇ ਸਾਰੇ ਸਿੰਘ ਕਿਲ੍ਹਾ ਲੋਹਗੜ੍ਹ ਤੇ ਆਨੰਦਗੜ੍ਹ ਵਿੱਚ ਇਕੱਤਰ ਹੋ ਗਏ ਸਨ। ਬਸ ਮੌਤ, ਵੈਰੀ, ਭੁੱਖ ਤੇ ਬੇਸਬਰੀ ਅਨੰਦਪੁਰ ਵਿੱਚ ਨਾਚ ਕਰ ਰਹੀ ਸੀ। ਵਾਹਿਗੁਰੂ ਦੇ ਭਾਣੇ ਨੂੰ ਕੌਣ ਮੇਟੇ? ਉਹਦੇ ਹੁਕਮ ਨਾਲ ਅਨੰਦਪੁਰੀ ਵਸੀ ਤੇ ਹੁਕਮ ਨਾਲ ਉੱਜੜ ਰਹੀ ਸੀ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।